ਜਲੰਧਰ ਨਿਵਾਸੀਆਂ ਦੇ ਵਿਚਕਾਰ ਸੇਵਕ ਬਣ ਕੇ ਆਇਆ, ਤੁਸੀਂ ਮਾਲਕ ਬਣ ਕੇ ਮੈਨੂੰ ਨਵਾਜੋ। ਮੈਂ ਤੁਹਾਡਾ ਸੁਦਾਮਾ, ਤੁਸੀਂ ਸ਼੍ਰੀ ਕ੍ਰਿਸ਼ਨ ਬਣ ਕੇ ਮੈਨੂੰ ਨਵਾਜੋ, ਮੈਂ ਸੁਦਾਮਾ ਬਣ ਕੇ ਤੁਹਾਡੇ ਵਿੱਚ ਆਇਆ। ਸੋ ਮੇਰੀ ਸਾਰੇ ਤੁਹਾਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਵਿਚਕਾਰ ਇਲੈਕਸ਼ਨ ਲੜਨ ਵਾਸਤੇ ਇਕੱਲਾ ਨਹੀਂ ਆਇਆ, ਮੈਂ ਤੁਹਾਡੇ ਵਿਚਕਾਰ ਰਹਿਣ ਔਰ ਵਸਣ ਆਇਆ। ਤੁਸੀਂ ਮੈਨੂੰ ਗੋਦ ਲਓ, ਮੈਨੂੰ ਸੰਭਾਲੋ, ਮੈਂ ਤੁਹਾਡੇ ਨਾਲ ਹਾਂ। ਔਰ ਮੈਂ ਕੋਈ ਨਵਾਂ ਨਹੀਂ ਹੈ। ਮੇਰੇ ਗੋਤ, ਮੇਰੇ ਦਾਦੇ ਪੜਦਾਦੇ ਇਸ ਏਰੀਏ 'ਚ ਰਹੇ। ਪਵਾਰ ਮੇਰਾ ਗੋਤ ਹੈ, ਸਾਡੇ ਜਠੇਰੇ ਇੱਥੇ ਜਲੰਧਰ ਦੇ ਵਿੱਚ ਹੈ। ਅਸੀਂ ਇੱਥੇ ਮੱਥਾ ਟੇਕਣ ਆਉਂਦੇ ਆਪਣੇ ਜਠੇਰਿਆਂ ਤੇ। ਇਸ ਕਰਕੇ ਹੁਣ ਮੈਂ ਆਪ ਆਪਣੇ ਜਠੇਰਿਆਂ ਕੋਲ ਆ ਗਿਆ। ਤੁਸੀਂ ਮੇਰੇ ਜਠੇਰੇ ਹੋ ਭਾਈ, ਤੁਸੀਂ ਸਾਂਭਣਾ ਹੁਣ ਮੈਨੂੰ। ਇਸ ਲਈ ਰਾਜਨੀਤਿਕ ਤਕਰੀਰਾਂ ਆਪਾਂ ਨੇ ਫਿਰ ਕਰਨੀਆਂ, ਬੜੇ ਦਿਨ ਪਏ ਐ, ਇਹੀ ਕੰਮ ਕਰਨਾ ਹੈ। ਲੇਕਿਨ ਮੈਂ ਕਿਸੇ ਦਾ ਭਗੌੜਾ ਨਹੀਂ ਹੈ, ਮੈਂ ਕਿਸੇ ਪਾਰਟੀ ਚੋਂ ਭਗੌੜਾ ਹੋ ਕੇ ਤੁਹਾਡੇ ਵਿਚਕਾਰ ਨਹੀਂ ਆਇਆ। ਨਾ ਮੈਂ ਕਿਸੇ ਨੇ ਮੈਨੂੰ ਖਰੀਦ ਕੇ ਲਿਆਂਦਾ ਤੇ ਨਾ ਮੈਨੂੰ ਕਿਸੇ ਨੇ ਡਰ ਕੇ ਲਿਆਂਦਾ। ਕਹਿੰਦਾ ਚਾਰ ਹੀ ਤਰੀਕਿਆਂ ਨਾਲ ਕੰਮ ਕਰੇ ਬੰਦਾ ਸਦਾ, ਪਿਆਰ ਨਾਲ, ਸ਼ੌਕ ਨਾਲ, ਲਾਲਚ ਜਾਂ ਡੰਡੇ ਨਾਲ। ਜਿਹੜੇ ਲਾਲਚ ਆ ਡੰਡੇ ਵਾਲੇ ਸੀ, ਉਹ ਪਹਿਲਾਂ ਕਾਂਗਰਸ 'ਚ ਹੀ, ਫਿਰ ਆਮ ਚਲੇ ਗਏ ਤੇ ਫਿਰ ਉਹ ਹੁਣ ਬੀਜੇਪੀ ਚਲੇ ਗਏ। ਜਿਹੜੇ ਲਾਲਚ ਆ ਡੰਡੇ ਵਾਲੇ ਸੀ, ਪਹਿਲਾਂ ਬੀਐਸਪੀ 'ਚ ਸੀਗੇ, ਫਿਰ ਅਕਾਲੀ ਦਲ 'ਚ ਚਲੇ ਗਏ, ਫਿਰ ਵਿੱਚ ਨੂੰ ਆਪਣੀ ਪਾਰਟੀ ਵੀ ਕਹਿੰਦੇ ਬਣਾਈ ਤੇ ਅੱਜ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣ ਗਏ। ਮੈਂ ਸ਼ੌਕ ਤੇ ਪਿਆਰ ਵਾਲਾ ਹਾਂ, ਤੁਹਾਡੇ ਪਿਆਰ ਦੇ ਨਾਲ ਤੰਦ ਪਾਈ ਹੈ ਤੁਸੀਂ, ਤੁਸੀਂ ਲੋਕਾਂ ਨੇ ਉਹਦੇ ਤੇ ਆਵਾਜ਼ ਉਠਾਈ ਹੈ। ਆ ਲੀਡਰ ਸਾਹਿਬਾਨ ਨੇ ਜਾ ਕੇ ਪਾਰਟੀ ਨੂੰ ਕਿਹਾ ਤੇ ਪਾਰਟੀ ਨੇ ਮੈਨੂੰ ਇੱਥੇ ਉਮੀਦਵਾਰ ਬਣਾ ਕੇ ਭੇਜਿਆ। ਸੋ ਮੈਂ ਤੁਹਾਡੇ ਵਿਚਕਾਰ ਰਹਿਣ ਆਇਆ, ਤੁਹਾਡੀ ਸੇਵਾ ਕਰਨ ਵਾਸਤੇ ਆਇਆ। ਮੈਂ ਪਹਿਲਾਂ ਸਕੂਲ ਵਿੱਚ ਇਲੈਕਸ਼ਨ ਲੜਿਆ, ਫਿਰ ਕਾਲਜ ਵਿੱਚ ਇਲੈਕਸ਼ਨ ਲੜਿਆ, ਫਿਰ ਖਰੜ ਦੇ ਵਿੱਚ ਐਮਸੀ ਬਣ ਕੇ ਪ੍ਰਧਾਨ ਬਣਿਆ ਦੋ ਵਾਰ। ਜਦ ਮੈਂ ਖਰੜ ਪ੍ਰਧਾਨ ਬਣਿਆ ਸੀ, ਉਦੋਂ ਮੈਂ ਕਿਹਾ ਸੀ ਕਿ ਆ ਮੇਰੇ ਪ੍ਰਧਾਨਗੀ ਦੀ ਪੰਜ ਸਾਲ ਦੀ ਟਰਮ ਹੈ, ਉਸ ਤੋਂ ਬਾਅਦ ਖੈੜ ਪਛਾਣਿਆ ਨਹੀਂ ਜਾਣਾ। ਜਦ ਕੋਈ ਬਾਹਰ ਤੇ ਆਇਆ ਕਰੇਗਾ, ਉਹ ਕਹੇਗਾ ਮੈਂ ਕਿੱਥੇ ਆ ਗਿਆ, ਇਹ ਖੈੜੇ ਹੈ। ਅੱਜ ਤੁਸੀਂ ਖਰੜ ਜਾ ਕੇ ਦੇਖੋ, ਮਲਟੀ ਸਟੋਰੀ ਬਿਲਡਿੰਗਾਂ ਬਣ ਗਈਆਂ, ਛੋਟਾ ਜਿਹਾ ਸ਼ਹਿਰ ਹੁੰਦਾ ਸੀ ਤੇ ਅੱਜ ਖਰੜ ਸ਼ਹਿਰ ਦੀ ਇੱਕ ਏਕੜ ਦੀ ਕੀਮਤ ਵੀਹ ਕਰੋੜ ਰੁਪਈਆ ਹੋ ਗਈ, ਜਿਹੜੀ ਕਦੇ ਵੀਹ ਲੱਖ ਵੀ ਨਹੀਂ ਹੁੰਦੀ ਸੀ। ਇੰਨਾ ਉੱਥੇ ਮੈਂ ਕੰਮ ਕਰਾਇਆ। ਫਿਰ ਮੈਂ ਐਮਐਲਏ ਬਣਿਆ ਚਮਕੌਰ ਸਾਹਿਬ 'ਚ ਤਿੰਨ ਵਾਰ, ਮੰਤਰੀ ਬਣਿਆ ਤੁਸੀਂ, ਮੁੱਖ ਮੰਤਰੀ ਤਿੰਨ ਮਹੀਨੇ ਬਣਾਇਆ। ਅੱਜ ਚਮਕੌਰ ਸਾਹਿਬ ਜਾ ਕੇ ਦੇਖੋ, ਪਛਾਣਿਆ ਨਹੀਂ ਜਾਂਦਾ। ਸਾਰੀਆਂ ਦੁਕਾਨਾਂ ਪਰ ਐਸੀ ਮਾਰਬਲ ਲਗਾਤਾ ਹੈ, ਉੱਥੇ ਮਾਰਬਲ ਵਾਲੀਆਂ ਦੁਕਾਨਾਂ ਬਣਾਤੀਆਂ, ਗਲਿਆਰਾ ਬਣਾਤਾ ਗੁਰਦੁਆਰਾ ਸਾਹਿਬ ਦੇ ਸਾਹਮਣੇ, ਇੱਕ ਥੀਮ ਪਾਰਕ ਬਣਿਆ, ਇੱਕ ਯੂਨੀਵਰਸਿਟੀ ਬਣੀ, ਦੋ ਕਾਲਜ ਬਣ ਰਹੇ, ਚਮਕੌਰ ਸਾਹਿਬ ਦੇ ਬੜੇ ਗੇਟ ਬਣ ਰਹੇ। ਇਹ ਸ਼ੌਕ, ਪਿਆਰ ਔਰ ਲਿਆਕਤ ਹੁੰਦੀ ਹੈ ਜਿਹੜੀ ਕਿਸੇ ਲੀਡਰ ਤੋਂ ਡਿਵੈਲਪਮੈਂਟ ਕਰਾਉਂਦੀ ਹੈ। ਤੇ ਮੁੱਖ ਮੰਤਰੀ ਦੇ ਤੌਰ ਤੇ ਤਿੰਨ ਮਹੀਨੇ ਹੀ ਰਿਹਾ, ਤਿੰਨ ਮਹੀਨੇ ਦੇ ਵਿੱਚ ਡੇਰਾ ਬੱਲਾ ਅਧਿਐਨ ਸੈਂਟਰ ਬਣਾਉਣ ਵਾਸਤੇ ਪੱਚੀ ਕਰੋੜ ਰੁਪਏ ਦਿੱਤੇ, ਜਿਹੜੇ ਇਹਨਾਂ ਨੇ ਬਾਅਦ ਚ ਲਗਾਏ ਨਹੀਂ। ਆ ਭਗਵਾਨ ਪਰਸੂਰਾਮ ਜੀ ਦਾ ਮੰਦਿਰ ਹੈ ਫਗਵਾੜੇ, ਦਸ ਕਰੋੜ ਰੁਪਈਆ ਉੱਥੇ ਦਿੱਤਾ। ਦੋ ਕਰੋੜ ਰੁਪਈਆ ਉੱਥੇ ਹੀ ਗੁਰੂ ਰਵਿਦਾਸ ਜੀ ਦਾ ਇੱਕ ਮੰਦਿਰ ਹੈ, ਉਹਨੂੰ ਦਿੱਤੇ। ਇੱਥੇ ਪੰਜਾਹ ਲੱਖ ਰੁਪਈਆ ਦਿੱਤਾ ਆਪਣੇ ਬੂਟਾ ਮੰਡੀ। ਤੇ ਆ ਜਿਹੜੇ ਇੱਥੇ ਲੀਡਰ ਹੈ, ਕੋਈ ਗਿਣਾਵੇ ਤਾਂ ਸਹੀ ਵੀ ਕਰਿਆ ਗਿਆ। ਤਿੰਨ ਮਹੀਨੇ ਦੀ ਗੱਲ ਦੱਸ ਰਿਹਾ ਮੈਂ ਤਾਂ, ਤੁਸੀਂ ਤਾਂ ਮੈਨੂੰ ਪੰਜ ਸਾਲ ਨੂੰ ਦੇਣ ਬੈਠੇ ਯਾਰ। ਪੰਜ ਸਾਲ 'ਚ ਕਿਆ ਕਰਾਂਗੇ? ਇੱਕ ਆਦਮਪੁਰ ਦੇ ਵਿੱਚ ਕਾਂਸ਼ੀ ਰਾਮ ਜੀ ਦੇ ਨਾਮ ਤੇ, ਹਾਲਾਂਕਿ ਉਹ ਬੀਐਸਪੀ ਦੇ ਲੀਡਰ ਰਹੇ, ਲੇਕਿਨ ਸਾਡੇ ਚਾਨਣ ਮਨਾਰਾ ਸੀ, ਉਹਦੇ ਨਾਮ ਤੇ, ਦੂਸਰੀ ਪਾਰਟੀ ਦੇ ਲੀਡਰ ਦੇ ਨਾਮ ਤੇ ਮੈਂ ਕਾਲਜ ਖੋਲ੍ਹਣ ਵਾਸਤੇ ਪਾਸ ਕਰਿਆ ਆਦਮਪੁਰ ਦੇ ਵਿੱਚ ਤਿੰਨ ਸਾਲ ਤਿੰਨ ਮਹੀਨਿਆਂ ਦੇ ਵਿੱਚ। ਆਪਣੀ ਯੂਨੀਵਰਸਿਟੀ ਹੈ ਰਾਣਾ ਜੀ ਦੀ, ਰਾਣਾ ਜੀ ਦੇ ਇਲਾਕੇ 'ਚ ਪੀਟੀਯੂ, ਉੱਥੇ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣ ਵਾਸਤੇ ਸੌ ਕਰੋੜ ਰੁਪਈਆ ਪਾਸ ਕਰਕੇ ਉਹਦਾ ਨੀਂਹ ਪੱਥਰ ਰੱਖ ਕੇ ਗਿਆ। ਇਹਨਾਂ ਨੇ ਬਾਅਦ ਚ ਬਣਾਇਆ ਨਹੀਂ, ਲੇਕਿਨ ਇਹ ਤਿੰਨ ਮਹੀਨੇ 'ਚ ਕੰਮ ਕੀਤੇ ਹੋਏ ਆ ਇਸ ਜਲੰਧਰ ਦੇ। ਮੈਂ ਜਦ ਤੱਕ ਜਲੰਧਰ ਤੋਂ ਇਲੈਕਸ਼ਨ ਨਹੀਂ ਸੀ ਲੜਨ ਲੱਗਿਆ, ਲੇਕਿਨ ਇੱਕ ਸ਼ੌਕ ਹੈ, ਇੱਕ ਲਗਨ ਹੈ, ਇੱਕ ਤੁਹਾਡੇ ਨਾਲ ਪਿਆਰ ਹੈ, ਉਹ ਪਿਆਰ ਨੂੰ ਮੈਂ ਅੱਗੇ ਲੈ ਕੇ ਜਾਣਾ ਚਾਹੁੰਦਾ, ਉਹਦੇ ਵਾਸਤੇ ਕੰਮ ਕਰਨਾ ਚਾਹੁੰਦਾ। ਤੁਸੀਂ ਵਰਕਰ ਹੀ ਮੇਰੀ ਜਿੰਦ ਜਾਨ ਹੋਊਗੀ, ਮੇਰੇ ਲੀਡਰ ਹੀ ਮੇਰੇ ਜਿੰਦ ਜਾਨ ਹੈ, ਕਰਨਾ ਕਰਾਉਣਾ ਸਾਰਾ ਕੁਝ ਤੁਸੀਂ ਹੈ। ਮੈਨੂੰ ਹੁਣ ਇੱਥੇ ਆ ਕੇ ਕਹਿੰਦਾ, ਬਾਈ ਜੀ ਮੈਂ ਗਾਣਾ ਲਿਖਿਆ ਆ ਭੈਣ ਜੀ, ਕਹਿੰਦਾ ਚੰਨੀ ਜਿੱਤਿਆ ਪਿਆ ਲੋਕੀ ਆਖਦੇ, ਐਲਾਨ ਹੋਣਾ ਬਾਕੀ ਭੈਣ ਜੀ। ਸੋ ਹਾਲਾਤ ਤੁਸੀਂ ਦੇਖੋ ਕਿਸ ਤਰ੍ਹਾਂ ਬਦਲ ਰਹੇ, ਲੋਕ ਇੱਕ ਤਰਫਾ ਹੋ ਜਾਣਗੇ ਸਾਰੇ ਪਾਸੇ ਦੇ, ਕਿਉਂਕਿ ਕੁਦਰਤ ਵੱਲੋਂ ਹੀ ਜਿਹੜੇ ਆਪਣੇ ਖਿਲਾਫ ਖੜੇ ਆ ਕੋਈ ਚੱਜ ਦਾ ਰਿਹਾ ਹੀ ਨਹੀਂ। ਜੇ ਮਾੜਾ ਮੋਟਾ ਪਹਿਲਾਂ ਚੱਜ ਦਾ ਵੀ ਸੀ, ਇਸ ਤਰ੍ਹਾਂ ਬਦਲੇ ਆ ਇਹ, ਜਿਸ ਤਰ੍ਹਾਂ ਮੌਸਮ ਬਦਲਦਾ। ਸਵੇਰੇ ਸ਼ਾਮ ਦੀ ਇਹਨਾਂ ਦਾ ਰੇਟ ਹੋ ਗਿਆ, ਸਵੇਰੇ ਸ਼ਾਮ ਦਾ ਇਹਨਾਂ ਦਾ ਪਾਰਟੀ ਹੋ ਗਈ। ਇੱਕ ਬੰਦਾ ਕਹਿੰਦਾ ਮਤਲਬ ਵਰਕਰ ਰੈਲੀ ਕਰ ਰਹੇ ਹੈ, ਅਨਾਉਂਸ ਕਰ ਰਿਹਾ ਕਿ ਆਪਣੇ ਲੀਡਰ ਸਾਹਿਬਾਨ ਬੀਜੇਪੀ ਦੇ ਲੀਡਰ ਨਾ ਆਮ ਆਦਮੀ ਪਾਰਟੀ ਦੇ ਲੀਡਰ ਹੈ ਪਿੱਛੇ ਦੇ। ਉਹ ਕਹਿੰਦਾ ਨਹੀਂ, ਉਹਨੇ ਹੁਣ ਆਮ ਆਦਮੀ ਪਾਰਟੀ ਨਹੀਂ, ਉਹ ਦੂਸਰੇ ਚਲੇ ਗਿਆ। ਤਾਂ ਥੋੜੀ ਦੇਰ ਬਾਅਦ ਉਹ ਫੇਰ ਬੋਲਣ ਲੱਗਿਆ, ਕਹਿੰਦਾ ਹੁਣ ਆਪਣੇ ਲੀਡਰ ਦੂਸਰੀ ਦਾ ਨਾਮ ਲਿਆ ਵੀ ਉਹਦੇ, ਉਹ ਕਹਿੰਦਾ ਯਾਰ ਠਹਿਰ ਜਾ, ਆਪਣੇ ਵਾਲਾ ਬੀਜੇਪੀ 'ਚ ਚਲੇ ਗਿਆ। ਇਹ ਕੰਮ ਹੈ ਇਹਨਾਂ ਦੇ, ਰੋਜ਼ ਦਾ ਰੇਟ ਹੋ ਗਿਆ। ਅਜੇ ਵੀ ਕੁਝ ਪਤਾ ਨਹੀਂ ਹੈ ਰਿੰਕੂ ਦਾ ਕਿੱਥੇ ਚਲੇ ਜਾਣਾ ਉਹਨੇ, ਨਾ ਪਤਾ ਹੈ ਦੂਸਰੇ ਦਾ ਜਿਹੜਾ ਅੱਜ ਟੀਨੂ ਆਇਆ, ਕਿਆ ਪਤਾ ਕੱਲ੍ਹ ਨੂੰ ਦੂਸਰੇ ਲੈ ਜਾਣ। ਕਿਉਂਕਿ ਜਿਹੜੇ ਨੇ ਆਪਣੀ ਕੀਮਤ ਤੈਅ ਕਰਤੀ, ਇੱਕ ਵਾਰ ਬੋਲੀਓ ਲਗਾਤੀ, ਫਿਰ ਦੂਈ ਕੋਈ ਜ਼ਿਆਦਾ ਬੋਲੀ ਦੇਣੇ ਵਾਲਾ ਅਗਲਾ ਲੈ ਜਾਊਗਾ। ਉਹ ਇੱਕ ਸਕੂਲ ਦੇ ਵਿੱਚ ਬੱਚਾ ਦਾਖਲ ਹੋਣ ਆਇਆ, ਉਹਨੂੰ ਮਾਸਟਰ ਕਹਿੰਦਾ ਵੀ ਕਿਆ ਤੇਰਾ ਗੋਤ ਹੈ, ਕੌਣ ਤੇਰਾ ਬਾਪੂ ਹੈ? ਉਹ ਕਹਿੰਦਾ ਜੀ ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ ਬੇਬੇ ਪੀਰਜ਼ਾਦੇ ਨਾਲ ਕੱਲ ਨੂੰ ਪਤਾ ਨਹੀਂ ਕਿਆ ਕਰਨਾ। ਇਹ ਇਹਨਾਂ ਨੇ ਕੱਲ ਨੂੰ ਪਤਾ ਨਹੀਂ ਕਿਆ ਕਰਨਾ। ਇਹ ਕਿਰਦਾਰ ਵਾਲੇ ਲੀਡਰ ਨਹੀਂ ਹੈ। ਇੱਥੇ ਖੜਨਾ ਪੈਂਦਾ ਲੱਤਾਂ ਵਿੱਚ ਜਾਨ ਪਾ ਕੇ, ਜਿਹਨੇ ਰਾਜਨੀਤੀ ਦੇ ਵਿੱਚ ਪੈਰ ਪਾਉਣਾ ਹੈ ਰਾਣਾ ਜੀ ਵਾਂਗੂ, ਪਰ ਇਹ ਜਿਹੜੇ ਲੀਡਰ ਬੈਠੇ ਸਾਡੇ ਇਹਨਾਂ ਵਾਂਗੂ ਐਵੇਂ ਨਹੀਂ ਗੱਲ ਬਣਦੀ। ਇਹ ਇਹ ਥੋੜੋ ਹੈ ਕਿ ਸ਼ਾਮ ਨੂੰ ਇੱਕ ਹੱਕ ਲੈ ਗਿਆ, ਸ਼ਾਮ ਦੁਪਹਿਰ ਨੂੰ ਦੂਸਰਾ, ਤੇ ਅਗਲੀ ਸਵੇਰ ਨੂੰ ਕੋਈ ਤੀਸਰਾ ਹੱਕ ਲੈ ਗਿਆ। ਐ ਨਹੀਂ, ਖੜੋ, ਕਿਰਦਾਰ ਨਾਲ ਖੜੋ, ਜਿਹਦੇ ਕੋਲ ਨਾਲ ਵੀ ਖੜੇ ਉਹਦੇ ਨਾਲ ਖੜੋ। ਤੁਸੀਂ ਜਦ ਆਪਣੀ ਪਾਰਟੀ ਨਾਲ ਜਿਹੜੀ ਮਾਂ ਹੁੰਦੀ ਹੈ ਉਹਦੇ ਨਾਲ ਨਹੀਂ ਖੜਦੇ, ਜਲੰਧਰ ਦੇ ਲੋਕਾਂ ਨਾਲ ਕਿੱਥੇ ਦੇ ਖੜ ਜੂਗੇ ਯਾਰ ਤੁਸੀਂ? ਇਹ ਤਾਂ ਨਾਲ ਖੜ ਕੇ ਦੋ ਸਾਲ ਤੋਂ ਦੋ ਸਾਲ ਤੋਂ ਇਹਨਾਂ ਦੀਆਂ ਸਰਕਾਰਾਂ ਦੇ ਤਸ਼ੱਦਦ ਸਹਿ ਰਿਹਾ। ਦੋ ਸਾਲ ਤੋਂ ਨਿੱਤ ਵਿਜੀਲੈਂਸ ਆਉਂਦੀ, ਨਿੱਤ ਨੋਟਿਸ ਆਉਂਦੇ, ਨਿੱਤ ਸਰਕਾਰਾਂ ਦੀਆਂ ਏਜੰਸੀਆਂ ਆਉਂਦੀਆਂ, ਲੇਕਿਨ ਆਪਣੀ ਪਾਰਟੀ ਨਹੀਂ ਛੱਡੀ। ਦਮ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਭਾਈਆਂ ਦੇ ਸਹਾਰੇ ਖੜੇ ਆ। ਲੇਕਿਨ ਇਹ ਲੋਕ ਹੈ ਰੋਜ਼ ਵਿਕਦੇ ਆ, ਰੋਜ਼ ਪਾਰਟੀਆਂ ਬਦਲਦੇ ਆ, ਪਤਾ ਹੀ ਨਹੀਂ ਕਿਹਦਾ ਕਿਆ ਨਹੀਂ ਦਿੱਤਾ ਟਿੰਕੂ ਟੀਨੂ ਨੂੰ ਅਕਾਲੀ ਦਲ ਨੇ ਐਮਐਲਏ ਬਣਾਇਆ। ਮੈਨੂੰ ਪਤਾ ਇਹਦੀ ਕਿੰਨੀ ਇੱਜ਼ਤ ਹੁੰਦੀ ਸੀ ਸਰਕਾਰ ਦੇ ਵਿੱਚ। ਇਹ ਠੀਕ ਹੈ, ਕੋਈ ਡਿਵੈਲਪਮੈਂਟ ਨਹੀਂ ਕਰਾ ਸਕਿਆ ਇੱਥੇ। ਕਿਆ ਨਹੀਂ ਦਿੱਤਾ ਰਿੰਕੂ ਨੂੰ ਕਾਂਗਰਸ ਨੇ, ਕਿਆ ਨਹੀਂ ਦਿੱਤਾ ਉਹਨੂੰ। ਫਿਰ ਆਮ ਆਦਮੀ ਨੇ ਦਸ ਮਹੀਨੇ ਲਿਆਂਦੇ ਸਾਰ ਐਮਪੀ ਤੇ ਬਣਵਾਤਾ ਆਮ ਆਦਮੀ ਪਾਰਟੀ ਨੇ, ਤੇ ਦਸ ਮਹੀਨੇ ਠੀਕ ਹੈ ਕੁਛ ਨਹੀਂ ਕਰ ਸਕਿਆ, ਕੁਛ ਨਹੀਂ ਲਿਆਂਦਾ ਇੱਥੇ ਜਲੰਧਰ ਵਾਸਤੇ, ਲੇਕਿਨ ਦਸ ਮਹੀਨੇ ਬਾਅਦ ਉਹਨਾਂ ਨੂੰ ਵੀ ਬੇਦਾਵਾ ਦੇ ਗਿਆ। ਕਿਹਦੇ ਨਾਲ ਖੜੋਗੇ ਤੁਸੀਂ? ਅੱਜ ਲੋਕ ਉਹਨਾਂ ਕਿਰਦਾਰ ਵਾਲੇ ਜਾਂ ਪਾਰਟੀਆਂ ਤੇ ਉਹਨਾਂ ਲੀਡਰਾਂ ਨੂੰ ਚੁਣਨਗੇ ਪੰਜਾਬ ਦੇ, ਕਿਉਂਕਿ ਪੰਜਾਬ ਵਿੱਚ ਇਹ ਮਾਹੌਲ ਗੰਦਲਾ ਕਰ ਰਹੇ, ਸੱਭਿਆਚਾਰ ਖਰਾਬ ਕਰ ਰਹੇ ਆਪਣਾ।
ਪਾਰਟੀਆਂ ਬਦਲ ਕੇ ਹਰਿਆਣੇ 'ਚ ਹੁੰਦਾ ਸੀ ਆਇਆ ਰਾਮ ਗਿਆ ਰਾਮ, ਇਹਨਾਂ ਨੇ ਸ਼ੁਰੂ ਕਰਤਾ। ਲੇਕਿਨ ਮੈਂ ਇਹਨਾਂ ਤੋਂ ਗੱਲਾਂ ਤੋਂ ਹਟ ਕੇ ਬੇਨਤੀ ਕਰਨਾ ਚਾਹੁੰਦਾ ਕਿ ਜਲੰਧਰ ਪੰਜਾਬ ਦੀ ਦੂਸਰੀ ਰਾਜਧਾਨੀ ਬਣੇਗਾ ਚੰਡੀਗੜ੍ਹ ਤੋਂ ਬਾਅਦ। ਅੱਜ ਦੀ ਗੱਲ ਕਰੀ, ਯਾਦ ਰੱਖਿਓ ਤੁਸੀਂ, ਜਲੰਧਰ ਦੀ ਤਰੱਕੀ ਕਰਾਵਾਂਗੇ ਰਲ ਕੇ ਸਾਰੇ ਜਣੇ। ਆ ਬੈਠੇ ਰਾਣਾ ਜੀ ਤੇ ਹੋਰ ਸਾਰੇ ਲੀਡਰ। ਸਾਡੀ ਰਾਜਧਾਨੀ ਚੰਡੀਗੜ੍ਹ ਹੈ, ਲੇਕਿਨ ਉਸ ਤੋਂ ਬਾਅਦ ਦੂਸਰੀ ਉਹ ਵੀ ਰਹੇਗੀ, ਇੱਥੇ ਤੇ ਵੀ ਕੰਮ ਚੱਲਿਆ ਕਰੇਗਾ। ਇਹ ਤੁਹਾਡਾ ਅੱਜ ਮੇਰਾ ਮੇਰਾ ਤੁਹਾਡੇ ਨਾਲ ਵਾਅਦਾ। ਔਰ ਪੰਜ ਸਾਲ ਬਾਅਦ ਜਲੰਧਰ ਪਛਾਣਿਆ ਨਹੀਂ ਜਾਏਗਾ ਕਿ ਜੀ ਇਹ ਉਹੀ ਜਲੰਧਰ ਹੈ ਜਾਂ ਇੰਨਾ ਖੂਬਸੂਰਤ ਜਲੰਧਰ ਕਿੱਥੇ ਦੇ ਆ ਗਿਆ। ਇਹ ਤਾਂ ਝਾੜੂ ਵਾਲੇ ਤਾਂ ਝਾੜੂ ਵੀ ਨਹੀਂ ਮਰਵਾ ਸਕੇ ਚੰਗੀ ਤਰ੍ਹਾਂ ਚੰਡੀਗੜ੍ਹ, ਸਫਾਈ ਵੀ ਨਹੀਂ ਕਰਾ ਹੁੰਦੀ ਨਾ ਤੇ ਜਲੰਧਰ ਦੀ। ਆ ਮੰਤਰੀ ਵੀ ਨਾਲੇ ਉਹੀ ਹੈ ਜਿਹੜਾ ਲੋਕਲ ਬਾਡੀ ਦਾ, ਉਹ ਵੀ ਆ ਕੰਮ ਨਹੀਂ ਕਰਾ ਸਕਿਆ। ਔਰ ਇੰਨਾ ਇੱਥੇ ਦਹਿਸ਼ਤਗਰਦੀ, ਚੈਨ ਖੋਹ ਲੈ ਜਾਂਦਾ ਕੋਈ, ਧੀਆਂ ਭੈਣਾਂ ਰਾਤ ਨੂੰ ਨਿਕਲਦੀਆਂ, ਨਸ਼ਿਆਂ ਦੀ ਭਰਮਾਰ ਹੋਈ ਵੀ ਜਲੰਧਰ ਦੇ ਵਿੱਚ, ਲਾਅ ਐਂਡ ਆਰਡਰ ਦੀ ਨਾਮ ਦੀ ਕੋਈ ਚੀਜ਼ ਨਹੀਂ। ਕਾਰਨ ਕੀ ਹੈ? ਡਾਂਗ ਲੈ ਕੇ ਆਪਾਂ ਨੂੰ ਬੈਠਣਾ ਪੈਣਾ ਹੈ, ਤਕੜੇ ਹੋ ਕੇ ਇੱਥੇ ਲੀਡਰਸ਼ਿਪ ਦੇਣੀ ਪੈਣੀ ਹੈ। ਉਹਦੇ ਵਾਸਤੇ ਮੈਂ ਤੁਹਾਡੇ ਵਿਚਕਾਰ ਆ ਕੇ ਖੜਿਆ। ਅੱਗੇ ਨੂੰ ਨਹੀਂ ਇਹ ਹੋਣਾ ਕਿ ਕੋਈ ਚੈਨ ਖੋਹ ਲੈ ਗਿਆ ਔਰ ਨਸ਼ੇ ਵਿਕੇ।